ਵੀਰੇ, ਤੁਹਾਨੂੰ ਐਂ ਲੱਗਦਾ ਹੋਊਗਾ ਵੀ ਮੈਂ ਆਹ ਕੱਦੂ ਕੀਤੇ ਵਾਹਣ ਦੇ ਵਿੱਚ ਜਾਂ ਝੋਨੇ ਵਾਲੇ ਵਾਹਣ ਦੇ ਵਿੱਚ ਖੜਾ, ਪਰ ਇਹ ਅਸਲ ਦੇ ਵਿੱਚ ਸਾਡਾ ਲਿੰਕ ਰੋਡ ਆ। ਬਾਈ ਜੀ, ਦਿਖਾਇਓ ਮਾੜਾ ਜਿਹਾ, ਇੱਧਰੋਂ ਵੀ ਦਿਖਾ ਦਿਓ ਤੇ ਇੱਧਰੋਂ ਵੀ ਦਿਖਾ ਦਿਓ। ਇਹ ਸਾਰਾ ਬਾਈ ਜੀ ਰੋਡ ਹੈ, ਮੇਨ ਰੋਡ ਹੈ, ਪਿੰਡ ਦੀ ਮੇਨ ਸੜਕ ਹੈ ਤੇ ਇਹਦਾ ਹਾਲ ਤੁਸੀਂ ਦੇਖ ਲਓ। ਆਹ ਦੇਖ ਲਓ ਇੱਥੇ ਕਿੰਨਾ, ਮੰਨ ਕੇ ਚੱਲੋ ਜਿੰਨੇ ਅਸੀਂ ਘਰਾਂ ਵਾਲੇ ਰਹਿੰਦੇ ਆ, ਸਾਰੇ ਪਿੰਡ ਨੂੰ ਵੈਸੇ ਤਾਂ ਉਹ ਆ। ਆਹ ਦੇਖੋ ਕਿਵੇਂ ਮੰਨ ਕੇ ਚੱਲੋ ਵੀ ਆਹ ਚਿੱਕੜ ਬਣਿਆ ਪਿਆ ਸਾਰੇ, ਤੇ ਇਹ ਚਿੱਕੜ ਦੇ ਵਿੱਚ ਤੁਸੀਂ ਆਪ ਦੇਖ ਲਓ ਵੀ ਮੋਟਰਸਾਈਕਲ ਵਾਲੇ ਕਿਵੇਂ ਵਿਚਾਰੇ ਲੰਘ ਕੇ ਜਾਂਦੇ ਨੇ। ਜਿਹੜੇ ਸਵੇਰੇ ਬੱਚੇ ਵੀ ਸਕੂਲ ਜਾਂਦੇ ਨੇ ਤੇ ਉਸ ਤੋਂ ਬਾਅਦ ਇੱਧਰ ਸਾਡੇ ਗੁਰੂ ਘਰ ਹੈ, ਇੱਧਰ ਬਾਬਾ ਸਿੱਧਪੁਰੀ ਹੈ। ਸਵੇਰੇ ਤੜਕੇ ਜਿੰਨੀ ਵੀ ਸੰਗਤ ਜਾਂਦੀ ਹੈ, ਉਹ ਸਾਰੀ ਵਿਚਾਰੀ ਆਹ ਵੀਰੇ ਗੰਦੇ ਪਾਣੀ ਦੇ ਵਿੱਚੋਂ, ਆਹ ਗੰਦੇ ਚਿੱਕੜ ਦੇ ਵਿੱਚੋਂ ਨਿਕਲ ਕੇ ਜਾਂਦੀ ਹੈ। ਸੋ ਸਰਕਾਰ ਨੂੰ 3.5 ਸਾਲ ਹੋ ਗਏ ਵੀਰੋ, ਕੋਈ ਇਹਨਾਂ ਦਾ ਧਿਆਨ ਨਹੀਂ ਇੱਧਰ, ਤੇ ਲੋਕ ਵਿਚਾਰੇ ਇੰਨੇ ਹੈਰਾਨ ਪਰੇਸ਼ਾਨ ਹੁੰਦੇ ਨੇ ਵੀਰੇ। ਰੋਜ਼ ਇੱਥੇ ਇੱਕ ਦੋ ਬੰਦੇ ਸੱਟ ਖਾ ਕੇ ਜਾਂਦੇ ਆ, ਕਿਉਂਕਿ ਮੋਟਰਸਾਈਕਲ ਲੰਘਦਾ ਨਹੀਂ। ਜੇ ਕੋਈ ਮੋਟਰਸਾਈਕਲ ਤੇ ਮਤਲਬ ਫੈਮਿਲੀ ਆ ਰਹੀ ਆ, ਹਸਬੈਂਡ ਵਾਈਫ ਆ ਰਹੇ ਨੇ, ਤਾਂ ਮੰਨ ਕੇ ਚੱਲ ਵਾਈਫ ਵਿਚਾਰੀ ਕਿਲੋਮੀਟਰ ਪਿੱਛੇ ਉਤਰ ਜਾਂਦੀ ਆ, ਉਹ ਵਿਚਾਰੀ ਤੁਰ ਕੇ ਆਉਂਦੀ ਆ ਤੇ ਬੰਦਾ ਉਹਦਾ ਹਸਬੈਂਡ ਆ ਜਿਹੜਾ ਮੋਟਰਸਾਈਕਲ ਵਿਚਾਰਾ ਇਹਦੇ ਵਿੱਚ ਦੀ ਲੰਘਾਉਂਦਾ ਗਾ। ਕੱਲ ਵੀ ਇੱਥੇ ਇੱਕ ਅਪਾਹਿਜ ਵਿਚਾਰਾ ਬਿੱਲੂ ਸਿੰਘ ਆ ਉਹਦਾ ਨਾਂ, ਉਹਦਾ ਮੰਨ ਕੇ ਚੱਲ ਵੀ ਦੋਨੇ ਲੱਤਾਂ ਨਹੀਂ ਕੰਮ ਕਰਦੀਆਂ, ਉਹ ਵਿਚਾਰਾ ਇੱਥੇ ਡਿੱਗਿਆ। ਉਹ ਵਿਚਾਰੇ ਨੇ ਮਸਾਂ ਉਹਦੀ ਵਾਈਫ ਨੇ ਆ ਕੇ, ਵਿਚਾਰੇ ਉਹਦੇ ਬੱਚਿਆਂ ਨੇ ਆ ਕੇ ਇੱਥੋਂ ਉਹਦੀ ਜਿਹੜੀ ਰੇਹੜੀ ਆ ਉਹ ਲੰਘਾਈ। ਵੀਰ, ਆਹ ਹਾਲ ਹੈ ਸਾਡੇ ਸਰਕਾਰ ਬਣੀ ਨੂੰ। ਇਹ ਝਾੜੂ ਵਾਲੇ ਕਹਿੰਦੇ ਸੀ ਅਸੀਂ ਕੱਟੜ ਇਮਾਨਦਾਰ ਆ, ਵੀਰ ਕੱਟੜ ਬੇਸ਼ਰਮ ਨੇ, ਕੱਟੜ ਨਲਾਇਕ ਨੇ, ਕੱਟੜ ਬੇਈਮਾਨ ਨੇ। ਆਹ ਦੇਖ ਲਓ, ਆਹ ਸਾਡੇ ਪਿੰਡ ਨੂੰ, ਸਾਡੇ ਪਿੰਡ ਭਗਵੰਤ ਮਾਨ ਦੇ ਡੈਡੀ ਦੇ ਨਾਨਕੇ ਵੀ ਨੇ, ਤੇ ਆਹ ਦੇਖ ਲਓ ਸਾਡੇ ਪਿੰਡ ਦਾ ਹਾਲ। ਉਹ ਵੀਰੇ ਉਹ ਤੱਕ ਕਿਲੋਮੀਟਰ ਤੱਕ ਜਿੰਨਾ ਤੁਸੀਂ ਦੇਖਦੇ ਹੋ ਆਹ ਚਿੱਕੜ ਹੀ ਚਿੱਕੜ ਪਿਆ ਗਾ। ਸੋ ਮੇਰੀ ਬੇਨਤੀ ਆ ਸਾਰੀ ਸੰਗਤ ਨੂੰ ਜੀ, ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹਨਾਂ ਕੱਟੜ ਇਮਾਨਦਾਰਾਂ ਦਾ ਨਹੀਂ ਬਲਕਿ ਕੱਟੜ ਬੇਈਮਾਨਾਂ ਦਾ ਜਲੂਸ ਨਿਕਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਤੁਹਾਨੂੰ ਐਂ ਲੱਗਦਾ ਹੋਊਗਾ ਵੀ ਮੈਂ ਆਹ ਕੱਦੂ ਕੀਤੇ ਵਾਹਣ ਦੇ ਵਿੱਚ ਜਾਂ ਝੋਨੇ ਵਾਲੇ ਵਾਹਣ ਦੇ ਵਿੱਚ ਖੜਾ, ਪਰ ਇਹ ਅਸਲ ਦੇ ਵਿੱਚ ਸਾਡਾ ਲਿੰਕ ਰੋਡ ਆ। ਬਾਈ ਜੀ, ਦਿਖਾਇਓ ਮਾੜਾ ਜਿਹਾ, ਇੱਧਰੋਂ ਵੀ ਦਿਖਾ ਦਿਓ ਤੇ ਇੱਧਰੋਂ ਵੀ ਦਿਖਾ ਦਿਓ। ਇਹ ਸਾਰਾ ਬਾਈ ਜੀ ਰੋਡ ਹੈ, ਮੇਨ ਰੋਡ ਹੈ, ਪਿੰਡ ਦੀ ਮੇਨ ਸੜਕ ਹੈ ਤੇ ਇਹਦਾ ਹਾਲ ਤੁਸੀਂ ਦੇਖ ਲਓ। ਆਹ ਦੇਖ ਲਓ ਇੱਥੇ ਕਿੰਨਾ, ਮੰਨ ਕੇ ਚੱਲੋ ਜਿੰਨੇ ਅਸੀਂ ਘਰਾਂ ਵਾਲੇ ਰਹਿੰਦੇ ਆ, ਸਾਰੇ ਪਿੰਡ ਨੂੰ ਵੈਸੇ ਤਾਂ ਉਹ ਆ। ਆਹ ਦੇਖੋ ਕਿਵੇਂ ਮੰਨ ਕੇ ਚੱਲੋ ਵੀ ਆਹ ਚਿੱਕੜ ਬਣਿਆ ਪਿਆ ਸਾਰੇ, ਤੇ ਇਹ ਚਿੱਕੜ ਦੇ ਵਿੱਚ ਤੁਸੀਂ ਆਪ ਦੇਖ ਲਓ ਵੀ ਮੋਟਰਸਾਈਕਲ ਵਾਲੇ ਕਿਵੇਂ ਵਿਚਾਰੇ ਲੰਘ ਕੇ ਜਾਂਦੇ ਨੇ। ਜਿਹੜੇ ਸਵੇਰੇ ਬੱਚੇ ਵੀ ਸਕੂਲ ਜਾਂਦੇ ਨੇ ਤੇ ਉਸ ਤੋਂ ਬਾਅਦ ਇੱਧਰ ਸਾਡੇ ਗੁਰੂ ਘਰ ਹੈ, ਇੱਧਰ ਬਾਬਾ ਸਿੱਧਪੁਰੀ ਹੈ। ਸਵੇਰੇ ਤੜਕੇ ਜਿੰਨੀ ਵੀ ਸੰਗਤ ਜਾਂਦੀ ਹੈ, ਉਹ ਸਾਰੀ ਵਿਚਾਰੀ ਆਹ ਵੀਰੇ ਗੰਦੇ ਪਾਣੀ ਦੇ ਵਿੱਚੋਂ, ਆਹ ਗੰਦੇ ਚਿੱਕੜ ਦੇ ਵਿੱਚੋਂ ਨਿਕਲ ਕੇ ਜਾਂਦੀ ਹੈ। ਸੋ ਸਰਕਾਰ ਨੂੰ 3.5 ਸਾਲ ਹੋ ਗਏ ਵੀਰੋ, ਕੋਈ ਇਹਨਾਂ ਦਾ ਧਿਆਨ ਨਹੀਂ ਇੱਧਰ, ਤੇ ਲੋਕ ਵਿਚਾਰੇ ਇੰਨੇ ਹੈਰਾਨ ਪਰੇਸ਼ਾਨ ਹੁੰਦੇ ਨੇ ਵੀਰੇ। ਰੋਜ਼ ਇੱਥੇ ਇੱਕ ਦੋ ਬੰਦੇ ਸੱਟ ਖਾ ਕੇ ਜਾਂਦੇ ਆ, ਕਿਉਂਕਿ ਮੋਟਰਸਾਈਕਲ ਲੰਘਦਾ ਨਹੀਂ। ਜੇ ਕੋਈ ਮੋਟਰਸਾਈਕਲ ਤੇ ਮਤਲਬ ਫੈਮਿਲੀ ਆ ਰਹੀ ਆ, ਹਸਬੈਂਡ ਵਾਈਫ ਆ ਰਹੇ ਨੇ, ਤਾਂ ਮੰਨ ਕੇ ਚੱਲ ਵਾਈਫ ਵਿਚਾਰੀ ਕਿਲੋਮੀਟਰ ਪਿੱਛੇ ਉਤਰ ਜਾਂਦੀ ਆ, ਉਹ ਵਿਚਾਰੀ ਤੁਰ ਕੇ ਆਉਂਦੀ ਆ ਤੇ ਬੰਦਾ ਉਹਦਾ ਹਸਬੈਂਡ ਆ ਜਿਹੜਾ ਮੋਟਰਸਾਈਕਲ ਵਿਚਾਰਾ ਇਹਦੇ ਵਿੱਚ ਦੀ ਲੰਘਾਉਂਦਾ ਗਾ। ਕੱਲ ਵੀ ਇੱਥੇ ਇੱਕ ਅਪਾਹਜ ਵਿਚਾਰਾ ਬਿੱਲੂ ਸਿੰਘ ਆ ਉਹਦਾ ਨਾਂ, ਉਹਦਾ ਮੰਨ ਕੇ ਚੱਲ ਵੀ ਦੋਨੇ ਲੱਤਾਂ ਨਹੀਂ ਕੰਮ ਕਰਦੀਆਂ, ਉਹ ਵਿਚਾਰਾ ਇੱਥੇ ਡਿੱਗਿਆ। ਉਹ ਵਿਚਾਰੇ ਨੇ ਮਸਾਂ ਉਹਦੀ ਵਾਈਫ ਨੇ ਆ ਕੇ, ਵਿਚਾਰੇ ਉਹਦੇ ਬੱਚਿਆਂ ਨੇ ਆ ਕੇ ਇੱਥੋਂ ਉਹਦੀ ਜਿਹੜੀ ਰੇਹੜੀ ਆ ਉਹ ਲੰਘਾਈ। ਵੀਰ, ਆਹ ਹਾਲ ਹੈ ਸਾਡੇ ਸਰਕਾਰ ਬਣੀ ਨੂੰ। ਇਹ ਝਾੜੂ ਵਾਲੇ ਕਹਿੰਦੇ ਸੀ ਅਸੀਂ ਕੱਟੜ ਇਮਾਨਦਾਰ ਆ। ਵੀਰ, ਕੱਟੜ ਬੇਸ਼ਰਮ ਨੇ, ਕੱਟੜ ਨਲਾਇਕ ਨੇ, ਕੱਟੜ ਬੇਈਮਾਨ ਨੇ। ਆਹ ਦੇਖ ਲਓ, ਆਹ ਸਾਡੇ ਪਿੰਡ ਨੂੰ, ਸਾਡੇ ਪਿੰਡ ਭਗਵੰਤ ਮਾਨ ਦੇ ਡੈਡੀ ਦੇ ਨਾਨਕੇ ਵੀ ਨੇ, ਤੇ ਆਹ ਦੇਖ ਲਓ ਸਾਡੇ ਪਿੰਡ ਦਾ ਹਾਲ। ਉਹ ਵੀਰੇ ਉਹ ਤੱਕ ਕਿਲੋਮੀਟਰ ਤੱਕ ਜਿੰਨਾ ਤੁਸੀਂ ਦੇਖਦੇ ਹੋ ਆਹ ਚਿੱਕੜ ਹੀ ਚਿੱਕੜ ਪਿਆਗਾ। ਸੋ ਮੇਰੀ ਬੇਨਤੀ ਆ ਸਾਰੀ ਸੰਗਤ ਨੂੰ ਜੀ, ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹਨਾਂ ਕੱਟੜ ਇਮਾਨਦਾਰਾਂ ਦਾ ਨਹੀਂ ਬਲਕਿ ਕੱਟੜ ਬੇਈਮਾਨਾਂ ਦਾ ਜਲੂਸ ਨਿਕਲ ਸਕੇ।